ਸੰਗਤ, ਸੱਜਣ ਨੇ ਸਾਡੇ ਕਮਜੀਠੇ ਦੇ ਲਾਗੇ, ਉਹ ਬੰਦੇ ਕੋਲ ਸਿਰਫ ਤੇ ਸਿਰਫ 6.5 ਕਿੱਲੇ ਜ਼ਮੀਨ। ਹਰ ਸਾਲ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਪੁਰਬ ਮਨਾਉਂਦਾ ਹੈ। ਬੜੀ ਵੱਡੀ ਪੱਧਰ ਤੇ ਸੰਗਤ ਗੁਰੂ ਦੇ ਕੀਰਤਨੀਏ ਆਉਂਦੇ ਨੇ। ਉਹਨੇ ਬੜੀ ਵੱਡੀ ਕੋਠੀ ਬਣਾਈ ਹੈ, 22-25 ਲੱਖ ਦੀ ਗੱਡੀ ਖੜੀ ਹੈ। ਇੱਕ ਸਾਲ ਮੈਂ ਉਹਨੂੰ ਪੁੱਛਿਆ, ਸਰਦਾਰ ਜੀ ਬੱਚੇ ਬਾਹਰ ਨੇ? ਕਹਿੰਦਾ ਨਹੀਂ ਭਾਈ ਸਾਹਿਬ, ਇੱਕ ਲੜਕੀ ਹੈ ਉਹ ਵੀ ਇੱਧਰ ਵਿਆਹੀ ਹੈ, ਇੱਕ ਲੜਕਾ ਹੈ ਉਹ ਵੀ ਇੱਥੇ ਹੈ। ਮੈਂ ਪੁੱਛਿਆ ਫਿਰ ਜ਼ਮੀਨ ਕਿੰਨੀ? ਕਹਿੰਦਾ ਭਾਈ ਸਾਹਿਬ ਜੀ 6.5 ਕਿੱਲੇ। ਮੈਂ ਉਹਨੂੰ ਕਿਹਾ 6.5 ਕਿੱਲਿਆਂ ਚੋਂ ਐਡੀ ਕੋਠੀ ਨਹੀਂ ਪੈ ਸਕਦੀ, 6.5 ਕਿੱਲਿਆਂ ਚੋਂ 25 ਲੱਖ ਦੀ ਗੱਡੀ ਨਹੀਂ ਖੜੀ ਹੋ ਸਕਦੀ। ਤਾਂ ਉਹਨੇ ਅੱਖਾਂ ਭਰ ਲਈਆਂ। ਤਾਂ ਸਾਧ ਸੰਗਤ, ਉਹਦੀ ਕੋਠੀ ਵਿੱਚ ਜਾ ਕੇ ਮਨ ਖੁਸ਼ ਹੁੰਦਾ ਹੈ। ਉਹਨੇ ਵੱਡੀ ਫੋਟੋ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਲਾਈ ਹੈ। ਅੱਖਾਂ ਭਰ ਕੇ ਰੋ ਕੇ ਕਹਿੰਦਾ ਮੇਰਾ ਹੈ ਹੀ ਕੁਝ ਨਹੀਂ, ਤੁਸੀਂ ਸਹੀ ਕਹਿੰਦੇ ਹੋ, 6.5 ਕਿੱਲਿਆਂ ਚੋਂ ਕੋਠੀਆਂ ਤੇ ਐਡੀਆਂ ਕਾਰਾਂ ਨਹੀਂ, ਪਰ ਭਾਈ ਸਾਹਿਬ ਇਹ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਦਾ ਦਿੱਤਾ ਹੈ। ਫਿਰ ਉਹਨੇ ਜਿਹੜੀ ਗੱਲ ਦੱਸੀ ਉਹ ਤੇ ਹੈਰਾਨੀ ਵਾਲੀ ਨਾ, ਦੇਖੋ ਗੱਲ ਤੇ ਸਬਰ ਦੀ ਹੈ। ਸਾਧ ਸੰਗਤ, ਉਹ ਕਹਿੰਦਾ ਮੈਂ ਆਪਣੇ ਲੜਕੇ ਨੂੰ 20 ਲੱਖ ਰੁਪਈਆ ਏਜੰਟ ਨੂੰ ਦੇ ਕੇ ਬਾਹਰ ਘੱਲਿਆ, ਏਜੰਟ ਪੈਸੇ ਮਾਰ ਕੇ ਭੱਜ ਗਿਆ, ਲੜਕਾ ਮੇਰਾ ਮਲੇਸ਼ੀਆ ਫਸ ਗਿਆ, 2-2.5 ਲੱਖ ਰੁਪਈਆ ਹੋਰ ਲੱਗਾ ਵਾਪਸ ਮੰਗਾਇਆ, ਇੱਕੋ ਇੱਕ ਲੜਕਾ ਕਿਤੇ ਜਾਂਦਾ ਨਾ ਲੱਗੇ। ਕਹਿੰਦਾ ਮੈਂ 22 ਲੱਖ ਦੇ ਥੱਲੇ ਆ ਗਿਆ, ਉਧਰ ਮੇਰੀ ਲੜਕੀ ਵਿਆਹੁਣ ਵਾਲੀ, ਉਧਰ 22 ਲੱਖ ਦਾ ਕਰਜ਼ਾ, ਜੇ ਜ਼ਮੀਨ ਵੇਚਾਂ ਤੇ ਜੱਟ ਊਂ ਮਰਦਾ। ਤੇ ਕਹਿੰਦਾ ਭਾਈ ਸਾਹਿਬ ਜੀ ਜੇ ਕਰਜ਼ਾ ਸਿਰ ਤੇ ਸੀ, ਮੈਨੂੰ ਫਿਕਰ ਸੀ ਮੇਰੀ ਬੱਚੀ ਦੀ ਵਿਆਹ ਸ਼ਾਦੀ ਕਿੱਥੇ ਹੋਏਗੀ, ਮੈਂ ਵਿਆਹ ਕਿਵੇਂ ਕਰਾਂਗਾ। ਕਹਿੰਦਾ ਬਸ ਇਸੇ ਚਿੰਤਾ ਵਿੱਚ ਨਾ ਮੈਂ ਥੋੜਾ ਅਪਸੈਟ ਰਹਿਣ ਲੱਗ ਪਿਆ। 5-6 ਦਿਨ ਪਾਗਲਾਂ ਵਾਂਗ ਘੁੰਮਦਾ ਰਿਹਾ। 5-6 ਦਿਨਾਂ ਬਾਅਦ ਕਹਿੰਦਾ ਮਨ ਨੇ ਫੈਸਲਾ ਕੀਤਾ। ਮਨ ਨੇ ਕਿਹਾ ਉਹ ਸੱਜਣਾ ਤੈਨੂੰ ਕੀ ਹੈ, ਬਾਅਦ ਵਿੱਚ ਕੋਈ ਕਰਜ਼ਾ ਲਾਵੇ ਭਾਵੇਂ ਵਿਆਹਵੇ ਭਾਵੇਂ ਨਾ ਵਿਆਹਵੇ। ਮਨ ਨੇ ਇੱਕ ਨੈਗੇਟਿਵ ਫੈਸਲਾ ਲੈ ਲਿਆ, 2 ਗੋਲੀਆਂ ਜ਼ਹਿਰ ਦੀਆਂ ਖਾ ਤੇ ਮਰ, ਹੋਰ ਵੀ ਕਿਸਾਨ ਮਰਦੇ ਨੇ ਤੂੰ ਵੀ ਮਰ ਜਾ, ਸਿਰ ਤੇ ਕਰਜ਼ਾ। ਕਹਿੰਦਾ ਮਰਨ ਦਾ ਫੈਸਲਾ ਕਰ ਲਿਆ। ਕਹਿੰਦਾ ਭਾਈ ਸਾਹਿਬ ਜੀ ਮੈਂ ਗੋਲੀਆਂ ਵੀ ਖਰੀਦ ਲਈਆਂ ਮਰਨ ਵਾਲੀਆਂ, ਜਿਹੜੀਆਂ ਜ਼ਹਿਰ ਵਾਲੀਆਂ ਕਣਕ 'ਚ ਰੱਖਦੇ ਨਾ, ਕਹਿੰਦਾ ਉਹ ਟੀਕਾ ਵੀ ਗੋਲੀਆਂ ਖਰੀਦ ਲਈਆਂ, ਮਰਨ ਦਾ ਪੱਕਾ ਫੈਸਲਾ ਕਰ ਲਿਆ। ਪਰ ਮਰਨ ਨੂੰ ਕਿਹਦਾ ਜੀ ਕਰਦਾ ਹੈ, ਵਾਰ-ਵਾਰ ਆਪਣੇ ਬੱਚਿਆਂ ਨੂੰ ਪਿਆਰ ਨਾਲ ਵੇਖੇ। ਕਹਿੰਦਾ ਅਗਲੇ ਦਿਨ ਮਨ 'ਚ ਆਇਆ ਇੱਕ ਵਾਰ ਦਰਬਾਰ ਸਾਹਿਬ ਜਾ ਆਵਾਂ, ਪਤਾ ਨਹੀਂ ਜ਼ਿੰਦਗੀ 'ਚ ਕਿਹੜਾ ਕੋਈ ਗੁਨਾਹ ਹੋਇਆ ਹੈ। ਕਹਿੰਦਾ ਮੈਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਿਆ, ਜਾ ਕੇ ਇਸ਼ਨਾਨ ਕੀਤਾ ਸਰੋਵਰ ਵਿੱਚ, ਕੜਾਹ ਪ੍ਰਸ਼ਾਦ ਦੀ 10 ਰੁਪਏ ਦੀ ਦੇਗ ਕਰਾਈ, ਲੰਗਰ ਵਿੱਚ ਗਿਆ, ਜਾ ਕੇ ਘੜੀ ਸੇਵਾ ਕੀਤੀ, ਪ੍ਰਸ਼ਾਦਾ ਛਕਿਆ। ਜਦੋਂ ਵਾਪਸ ਆਉਣ ਲੱਗਿਆ ਨਾ ਤਾਂ ਕਹਿੰਦਾ ਮੇਰੇ ਮਨ ਵਿੱਚ ਸੀ ਅੱਜ ਰਾਤੀ ਮੈਂ ਘਰ ਜਾ ਕੇ ਦਵਾਈ ਖਾ ਲੈਣੀ, ਬਾਹਰ ਨਹੀਂ ਮਰਨਾ, ਘਰ ਕੋਲ ਹੀ ਮਰਾਂਗਾ, ਪਿੱਛੇ ਵੇਖ ਤਾਂ ਲੈਣਗੇ।
ਤਾਂ ਕਹਿੰਦਾ ਭਾਈ ਸਾਹਿਬ ਜੀ, ਮੈਂ ਜਦੋਂ ਸਰੋਵਰ ਤੋਂ ਦੁਬਾਰਾ ਮੱਥਾ ਟੇਕ ਕੇ ਬਾਹਰੋਂ ਆਉਣ ਲੱਗਾ ਨਾ, ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ, ਤਾਂ ਸਾਧ ਸੰਗਤ ਜਿਹਨੂੰ ਪਤਾ ਹੋਵੇ ਨਾ ਮੈਂ ਸ਼ਾਮੀਂ ਮਰਨਾ ਹੈ, ਉਹਦਾ ਮਨ ਹੋਰ ਪਾਸੇ, ਉਹਨੂੰ ਦੁਨੀਆ ਦਿਸਦੀ ਨਹੀਂ ਹੈ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੱਲ ਹੱਥ ਜੋੜ ਕੇ ਇਸ ਤਰ੍ਹਾਂ ਖਲੋਤਾ, ਅੱਖਾਂ ਭਰ ਕੇ ਰੋਈ ਜਾ ਰਿਹਾ ਸੀ ਤੇ ਕਹਿੰਦਾ ਰੋ ਕੇ ਮੇਰੇ ਅੰਦਰੋਂ ਆਵਾਜ਼ ਨਿਕਲੀ, ਹੇ ਗੁਰੂ ਰਾਮਦਾਸ, ਮੇਰੇ ਬੱਚਿਆਂ ਦਾ ਖਿਆਲ ਰੱਖਿਓ। ਮੈਂ ਆਪਣੀ ਧੀ, ਆਪਣੇ ਪੁੱਤ ਬੱਚਿਆਂ ਨੂੰ ਚੇਤੇ ਕੀਤਾ। ਕਹਿੰਦਾ ਮੈਂ ਅਰਦਾਸ ਕੀਤੀ, ਮਹਾਰਾਜ ਮੇਰੇ ਬੱਚਿਆਂ ਦਾ ਖਿਆਲ ਰੱਖਿਓ। ਨਾਲੇ ਮੈਂ ਰੋ ਪਿਆ ਅੰਦਰੋਂ ਵਿਰਾਗ ਵਿੱਚ, ਅੱਥਰੂ ਪੋਚਦਿਆਂ ਉਹ ਦਰਬਾਰ ਸਾਹਿਬ ਤੋਂ ਸੱਜਣ ਆ ਗਿਆ। ਤੇ ਜਦੋਂ ਆ ਕੇ ਸਾਧ ਸੰਗਤ ਮਜੀਠਿਓਂ ਉਹ ਬੱਸ ਬਦਲਦਾ, ਉਹਦੇ ਪਿੰਡਾਂ ਨੂੰ ਜਾਂਦੀ ਹੈ। ਤਾਂ ਕਹਿੰਦਾ ਜਦੋਂ ਇੱਥੇ ਆ ਕੇ ਮੈਂ ਟੈਂਪੂ ਵਿੱਚ ਮਿੰਨੀ ਬੱਸ 'ਚ ਬੈਠਣ ਲੱਗਾ ਨਾ, ਤਾਂ ਕਹਿੰਦਾ ਅਜੇ ਮੈਂ ਬੱਸ 'ਚ ਬੈਠਾ ਆਪਣੀ ਸੋਚਾਂ ਵਿੱਚ ਡੁੱਬਿਆ ਹੋਇਆ, ਦੁਨੀਆ ਨਹੀਂ ਕੋਈ ਦਿਸ ਰਹੀ, ਹਨੇਰ ਨਜ਼ਰ ਆ ਰਿਹਾ ਹੈ। ਤਾਂ ਕਹਿੰਦਾ ਇੰਨੇ ਨੂੰ ਇੱਕ ਬੰਦਾ ਆਇਆ, ਉਹਨੇ ਬਾਂਹ ਵਿੱਚ ਝੋਲਾ ਪਾਇਆ ਹੋਇਆ ਤੇ ਮੈਨੂੰ ਹਲੂਣ ਕੇ ਕਹਿੰਦਾ, ਸਰਦਾਰ ਜੀ ਲਾਟਰੀ ਪਾ ਲਓ ਲਾਟਰੀ। ਕਹਿੰਦਾ ਮੈਂ ਉਹਨੂੰ ਗੁੱਸੇ 'ਚ ਕਿਹਾ, ਜਾ ਪਰਾਂ ਮਰ, ਮੈਂ ਨਹੀਂ ਲਾਟਰੀ ਪਾਉਂਦਾ। ਕਹਿੰਦਾ ਮੈਂ ਉਹਦੇ ਚਿਹਰੇ ਵੱਲ ਨਹੀਂ ਵੇਖਿਆ, ਮੈਂ ਉਹਨੂੰ ਕਿਹਾ ਜਾ ਪਰੇ। ਕਹਿੰਦਾ ਉਹ ਫਿਰ ਮੇਰੇ ਕੋਲ ਆ ਗਿਆ, ਉਹ ਕਹਿੰਦਾ ਸਰਦਾਰ ਜੀ ਲਾਟਰੀ ਪਾ ਲਓ। ਕਹਿੰਦਾ ਮੈਂ ਕਿਹਾ ਮੈਂ ਨਹੀਂ ਭਰਾਵਾ ਲਾਟਰੀ ਪਾਉਂਦਾ, ਜਾ ਪਰੇ, ਮੈਂ ਤਾਂ ਅੱਗੇ ਦੁਖੀ। ਕਹਿੰਦਾ ਇੰਨੇ ਨੂੰ ਬੱਸ ਤੁਰਨ ਲੱਗੀ, ਉਹ ਬੰਦਾ ਮੈਨੂੰ ਪਰਚੀ ਕੱਟ ਕੇ ਮੇਰੀ ਆ ਜੇਬ 'ਚ ਪਾ ਕੇ ਤੁਰ ਗਿਆ। ਕਹਿੰਦਾ ਲਓ ਸਰਦਾਰ ਜੀ, ਨਿਕਲ ਆਈ ਤਾਂ ਪੈਸੇ ਦੇ ਦਿਓ, ਨਹੀਂ ਤੇ ਨਾ ਸਹੀ। ਕਹਿੰਦਾ ਉਹ ਬੱਸ ਉਤਰ ਗਿਆ, ਬੱਸ ਤੁਰ ਪਈ। ਥੋੜੀ ਦੂਰ ਜਾ ਕੇ ਮੇਰੇ ਮਨ 'ਚ ਆਇਆ, ਮਨਾ ਇਹ ਮੈਨੂੰ ਜਾਣਦਾ ਨਹੀਂ, ਮੈਂ ਕਦੇ ਲਾਟਰੀ ਪਾਈ ਨਹੀਂ, ਇਹ ਪਰਚੀ ਕਿਵੇਂ ਦੇ ਗਿਆ? ਜੇਬ 'ਚੋਂ ਕੱਢੀ ਤਾਂ 200 ਰੁਪਏ ਵਾਲੀ ਲਾਟਰੀ ਪਰਚੀ। ਕਹਿੰਦਾ ਪਿੰਡ ਗਿਆ ਤਾਂ ਉੱਥੋਂ ਤੱਕ ਜਾਂਦਿਆਂ ਮੇਰੇ ਦਿਮਾਗ 'ਚ ਕੋਈ ਗੱਲ ਘੁੰਮਦੀ ਹੈ, ਸੱਜਣਾ ਤੈਨੂੰ ਕੋਈ ਸੰਕੇਤ ਹੈ, ਇਹ ਤੈਨੂੰ ਨਾ ਤੂੰ ਲਾਟਰੀ ਪਾਈ ਨਾ ਉਹ ਤੈਨੂੰ ਜਾਣਦਾ। ਇਹ ਕਹਾਣੀ ਕੀ ਹੈ? ਕਹਿੰਦਾ ਰਾਤ ਲੰਘੀ, ਮੈਂ ਸਵੇਰੇ ਲਾਟਰੀ ਲਾ ਕੇ ਫਿਰ ਮਜੀਠੇ ਆਇਆ, ਮੈਂ ਲੱਭਿਆ ਉਹ ਬੰਦਾ ਕੋਈ ਨਾ ਮਿਲਿਆ, ਜਿਹੜਾ ਉਹਦਾ ਮਿੱਤਰ ਸੀ ਨਾ ਇੱਕ ਐਸਟੀਡੀ ਵਾਲਾ, ਉਹਨੂੰ ਜਾ ਕੇ ਪੁੱਛਿਆ, ਬਿਲਡਿੰਗ ਦੀ ਦੁਕਾਨ ਵਾਲਾ, ਉਹਨੂੰ ਕਿਹਾ ਕੋਈ ਲਾਟਰੀ ਮੈਨੂੰ ਦੇ ਗਿਆ ਯਾਰ। ਉਹ ਕਹਿੰਦਾ ਮੈਂ ਤੇ ਪਾਉਂਦਾ ਨਹੀਂ, ਨਾਲ ਐਸਟੀਡੀ ਵਾਲਾ ਉਹਨੂੰ ਪੁੱਛਦੇ। ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਇਹ ਲਾਟਰੀ ਤਾਂ ਮੰਗਲਵਾਰ ਨਿਕਲਦੀ ਹੈ, ਅਖਬਾਰ 'ਚ ਆਉਂਦੀ ਹੈ, 2-4 ਦਿਨ ਰੁਕ ਲੈ, ਇਹ ਮੰਗਲਵਾਰ ਆਉਣਾ, ਇਹ ਲਾਟਰੀ ਦਾ ਨੰਬਰ। ਉਹ ਕਹਿੰਦਾ 2-3 ਦਿਨ ਮੈਂ ਮਰਨਾ ਸਥਗਿਤ ਕਰ ਲਿਆ, ਰੋਕ ਲਿਆ ਵੀ ਮਰਨਾ ਨਹੀਂ, ਜ਼ਰੂਰ ਕੋਈ ਸੰਕੇਤ ਹੈ, ਅੰਦਰੋਂ ਕੁਝ ਮਨ ਕਹਿੰਦਾ ਸੀ। ਕਹਿੰਦਾ ਭਾਈ ਸਾਹਿਬ ਮੰਗਲਵਾਰ ਜਦੋਂ ਅਸੀਂ ਗਏ, ਮੈਂ ਆਪਣੇ ਉਹ ਮਿੱਤਰ ਨੂੰ ਬਿਲਡਿੰਗ ਵਾਲੇ ਨੂੰ ਲੈ ਕੇ ਗਿਆ ਉਸ ਐਸਟੀਡੀ ਤੇ, ਤਾਂ ਜਾਂਦੇ ਨੂੰ ਉਹ ਜਿਹੜਾ ਦੁਕਾਨਦਾਰ ਨਾ ਆਪਣੀਆਂ ਲਾਟਰੀਆਂ ਰੱਖ ਕੇ ਨੰਬਰ ਮੇਲੇ, ਅਸੀਂ ਬੈਠੇ ਰਹੇ। ਉਹਨੇ ਆਪਣੀਆਂ 5-4 ਲਾਟਰੀਆਂ ਦੇ ਨੰਬਰ ਮੇਲ ਕੇ ਵਿਹਲਾ ਹੋਇਆ, ਕਹਿੰਦਾ ਲਿਆਓ ਸਰਦਾਰ ਜੀ ਤੁਹਾਡਾ ਵੀ ਦੇਖ ਲਈਏ। ਕਹਿੰਦਾ ਜਦੋਂ ਮੇਰੇ ਵਾਲੀ ਪਰਚੀ ਉਹਨੇ ਵੇਖੀ ਭਾਈ ਸਾਹਿਬ, ਤੇ ਉਹ ਕਹਿੰਦਾ ਉਹ ਪਰਚੀ ਮੇਲੀ ਤੇ ਨੰਬਰ ਮੇਲ ਕੇ 2 3 4 ਵਾਰ ਨੰਬਰ ਮਿਲੇ ਤੇ ਸਾਡੇ ਵੱਲ ਵੇਖ ਕੇ ਉਹ ਕਹਿੰਦਾ ਸਰਦਾਰ ਜੀ ਪਾਣੀ ਪੂਣੀ ਪੀ ਲਓ। ਕਹਿੰਦਾ ਮੈਂ ਕਿਹਾ ਜੀ ਕੀ ਹੋਇਆ? ਕਹਿੰਦਾ ਸਰਦਾਰ ਜੀ ਤੁਹਾਨੂੰ 2 ਕਰੋੜ ਦੀ ਲਾਟਰੀ ਨਿਕਲੀ, 2 ਕਰੋੜ ਦੀ।
1 ਕਰੋੜ 86 ਲੱਖ ਰੁਪਈਆ ਉਹਨੂੰ ਟੈਕਸ ਕੱਟ ਕੇ ਮਿਲਿਆ। ਉਹ ਕਹਿੰਦਾ, ਭਾਈ ਸਾਹਿਬ, ਆਉਂਦੇ ਮੈਂ ਪਹਿਲਾਂ ਕਰਜ਼ਾ ਲਾਹਿਆ ਜਿਹੜਾ 22 ਲੱਖ ਸੀ, ਆਹ ਘਰ ਬਣਾਇਆ, ਕਾਰ ਬਣੀ ਹੈ, ਗੁਰੂ ਰਾਮਦਾਸ ਮਹਾਰਾਜ ਦਾ ਹਰੇਕ ਸਾਲ ਸ਼ੁਕਰਾਨਾ ਕਰੀਦਾ। ਮੈਂ ਉਹਨਾਂ ਪੈਸਿਆਂ ਦੀ ਜ਼ਮੀਨ ਨਹੀਂ ਖਰੀਦੀ, ਮੈਂ ਸਿਰਫ ਗੁਰੂ ਦਾ ਸ਼ੁਕਰਾਨਾ ਕਰਨਾ। ਹਾਂ, ਇੱਕ ਦੋ ਇੱਧਰ ਉੱਧਰ ਬੈਂਕ ਵਿੱਚ ਪੈਸੇ ਨੇ, ਕੰਮ ਚੱਲਦਾ। ਤੇ ਕਹਿੰਦਾ, ਭਾਈ ਸਾਹਿਬ ਜੀ, ਇਹ ਸਭ ਕੁਝ ਗੁਰੂ ਰਾਮਦਾਸ ਮਹਾਰਾਜ ਦਾ ਦਿੱਤਾ ਹੈ। ਕਹਿਣ ਤੋਂ ਭਾਵ ਜਦੋਂ ਗੁਰੂ ਦੇਣ ਤੇ ਆਉਂਦਾ, ਤੇਰੇ ਅੰਦਰ ਗੁਰੂ ਤੇ ਵਿਸ਼ਵਾਸ ਹੋਵੇ, ਉਹ ਤਾਂ ਇੱਕ ਨਾ ਸੁੱਤਿਆਂ ਦੇ ਉਠਾਲ। ਸਾਧ ਸੰਗਤ, ਇਹ ਗੱਲ ਮੈਂ ਸੁਣਾਈ, ਕਿਤੇ ਇਹਦਾ ਅਰਥ ਇਹ ਨਾ ਕੱਢ ਲਿਓ ਵੀ ਭਾਈ ਸਾਹਿਬ ਸੁਣਾ ਕੇ ਗਏ ਆ, ਜਿਹਦਾ ਕਰਜ਼ਾ ਹੋਵੇ ਉਹ ਲਾਟਰੀਆਂ ਪਾਵੇ। ਲਾਟਰੀਆਂ ਪਾਉਣਾ ਜੂਆ ਖੇਡਣਾ, ਇਹ ਗੁਰਮਤ ਵਿੱਚ ਪ੍ਰਵਾਨ ਨਹੀਂ। ਪਰ ਕਿਤੇ ਜਾ ਕੇ ਲਾਟਰੀਆਂ ਨਾ ਅੰਮ੍ਰਿਤਸਰ ਪਾਉਣ ਲੱਗ ਪਿਓ ਵੀ ਭਾਈ ਸਾਹਿਬ ਨੇ ਕਿਹਾ ਜੀ ਲਾਟਰੀਆਂ ਨਾ ਹੋਣ। ਉਹ ਤਾਂ ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ ਹੈ। ਕਹਿਣ ਤੋਂ ਭਾਵ ਇਹ ਵਿਸ਼ਵਾਸ ਦੀ ਗੱਲ ਹੈ, ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ। ਸਿੱਖਾ, ਤੇਰੇ ਅੰਦਰ ਵਿਸ਼ਵਾਸ ਹੋਵੇ ਫਿਰ ਜੋ।